ਸਤਿ ਸ੍ਰੀ ਅਕਾਲ ਜੀ। ਹੋਰ ਦੱਸੋ ਕਿਵੇਂ ਸਾਰੇ ਠੀਕ ਠਾਕ ਹੋ? ਵਧੀਆ। ਹੋਰ ਸੁਣਾਓ ਗੱਲਬਾਤ ਜੀ। live ਸ਼ੇਅਰ ਕਰ ਦਈਏ। ਧੰਨਵਾਦ ਜੀ ਇੱਕ ਲਾਇਕ ਲਈ। ਕਮੈਂਟ ਕਰੋ ਜੀ, ਫੇਰ ਹੀ ਪਤਾ ਲੱਗੂ ਕੌਣ ਆਏ ਆ। Malwa Punjabi channel, Malwa live, Malwa Punjabi live. ਧੰਨਵਾਦ ਜੀ ਤੁਹਾਡਾ। ਆਏ ਜੀ, ਦੋ ਵਾਰੀ ਟੱਚ ਕਰੋ ਜੀ ਸਕਰੀਨ। ਹੋਰ ਦੱਸੋ ਜੀ, ਕਿਵੇਂ ਠੀਕ ਹੋ ਤੁਸੀਂ? ਵਧੀਆ। ਇਹ ਭੈਣ ਦੇ ਦੋ ਚੈਨਲ ਆ ਜੀ, ਇੱਕ ਕਮਲ ਬਰਨਾਲਾ, ਇੱਕ ਮਾਲਵਾ ਪੰਜਾਬੀ live. ਕਮੈਂਟ ਕਰ ਦਿਆ ਕਰੋ ਭਾਈ live ਚ ਆ ਕੇ। ਇੱਕ ਜਾਣਾ ਜੁੜਿਆ। ਚੱਲ ਦੋ ਕਰ ਦੋ ਮੈਡਮ ਜੀ ਜਲਦੀ ਜਲਦੀ live ਸ਼ੇਅਰ ਕਰ ਦਿਆ ਕਰੋ ਜੀ, live ਚੱਲਦੀ ਸ਼ੇਅਰ। ਅੱਜ ਆਪਾਂ ਹੁਣ ਤਿਆਰ ਹੋ ਕੇ ਬੈਠੇ ਹਾਂ ਜੀ, ਇਹ ਤੋਂ ਬਾਅਦ ਆਪਾਂ ਜਾਣਾ ਬਰਨਾਲੇ, ਦਵਾਈ ਲੈ ਕੇ ਆਉਣੀ ਆ। ਚਲੋ ਦਸ ਕੁ ਮਿੰਟ live ਬਹਿ ਜਾਈਏ। ਤਿੰਨ ਜਾਣੇ ਬੈਠੇ ਜੀ, ਕਮੈਂਟ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਜਲਦੀ ਜਲਦੀ ਲਾਈਕ ਕਰੋ ਜੀ। ਤੁਣਕ ਤੁਣਕ ਕਰਕੇ ਉੱਡੀ ਚੜ੍ਹਦੀ ਹੁੰਦੀ ਆ। ਤਿੰਨ ਆ ਗਏ, ਕਮੈਂਟ ਕਰੋ ਜੀ ਪਲੀਜ਼। ਦੋ ਵਾਰੀ ਟੱਚ ਕਰੋ ਜੀ ਸਕਰੀਨ ਨੂੰ, ਸਕਰੀਨ ਟੱਚ ਕਰੋ ਜੀ ਦੋ ਵਾਰੀ। ਹਾਏ ਜੀ।
Thank you. ਕੀ ਹਾਲ ਹੈ ਸੁੱਖ? ਸਿਉਂ ਲਏ ਕੱਪੜੇ? ਦੋ ਵਾਰੀ ਟੱਚ ਕਰੋ ਜੀ ਸਕਰੀਨ ਨੂੰ। ਜਲਦੀ ਜਲਦੀ ਲਾਈਵ ਸ਼ੇਅਰ ਕਰ ਦਿਆ ਕਰੋ ਪਲੀਜ਼। ਕਮੈਂਟ ਕਰਿਆ ਕਰੋ ਜੀ, ਹਨਾ। ਮੈਂ ਵੀ ਵਧੀਆ ਆਂਟੀ ਜੀ, ਤੁਸੀਂ ਦੱਸੋ? ਹਾਂ ਹਾਂ ਪੁੱਤ, ਮੈਂ ਵੀ ਵਧੀਆ, ਠੀਕ ਆ। ਤੂੰ ਦੱਸ, ਠੀਕ ਆ? ਲਾਇਕ ਕਰ ਦੋ ਲਾਇਕ। ਲਾਇਕ ਇੱਕੋ ਹੀ ਬੰਦਾ ਕਰਦਾ ਮੇਰੀ ਲਾਈਵ ਚ ਆ ਕੇ, ਉਹ ਵੀ ਮਾਲਵਾ ਪੰਜਾਬੀ live, ਇਹਨਾਂ ਨੇ ਕੀਤਾ ਜੀ ਲਾਇਕ। ਟੱਚ ਕਰ ਦਿਆ ਕਰੋ ਜੀ ਦੋ ਵਾਰੀ ਸਕਰੀਨ। ਕਮੈਂਟ ਕਰਿਆ ਕਰੋ ਜੀ, ਭੇਜ ਦਿਆ ਕਰੋ ਕੁਛ ਨਾ ਕੁਛ। ਲਾਇਕ ਕਰਿਆ ਕਰੋ ਜੀ। ਪਤਾ ਲੱਗਦਾ ਜੀ ਸਾਨੂੰ ਕਿਹਨੇ ਕਿਹਨੇ ਲਾਇਕ ਕੀਤਾ ਹਨਾ। ਲਾਇਕ ਜ਼ਰੂਰੀ ਹੈ ਜੀ ਲਾਇਕ ਕਰਨਾ। ਜੇ ਸਾਡੀ ਲਾਈਫ 'ਚ ਆਏ ਹੋ ਨਾ, ਇੱਕ ਵਾਰ ਗੁੱਠਾ ਜਿਹਾ ਜ਼ਰੂਰ ਦਵਾ ਦਿਆ ਕਰੋ। ਹੈਂ?
ਫੋਨ ਨੇ ਮੇਰੇ ਲਾਈਵ ਵਾਲੇ ਪਤਾ ਲਾਈਵ।
ਪਤਾ ਨਹੀਂ, ਹੋਰ ਬੰਦਾ ਆਈ ਜਾਂਦਾ, ਆਈ ਜਾਣ ਦੇ ਚੱਲ। ਇੰਸਟਾ ਤੇ ਆ। ਮੈਂ ਵੀ ਠੀਕ ਆ ਆਂਟੀ, ਸੂਟ ਸਿਉਈ ਜਾਂਦੀ ਆ, ਦਿਲ ਨਹੀਂ ਕਰਦਾ। ਕਾਹਤੋਂ ਨਹੀਂ ਕਰਦਾ ਦਿਲ? ਉਰੇ ਚੱਕ ਲਿਆ, ਉਰੇ ਸਿਉਂ ਲਾਂਗੇ ਫਿਰ ਆਪਾਂ।
ਕੌਣ ਆ ਗਈ?
ਸੁੱਖ ਆ ਗਈ।
ਕਹਿੰਦੀ
ਕਹਿੰਦੀ ਸੂਟ ਸਿਉਈ ਜਾਂਦੀ ਆ ਪਰ ਦਿਲ ਨਹੀਂ ਕਰਦਾ। ਮੈਂ ਵੀ ਠੀਕ ਆ ਆਂਟੀ ਜੀ, ਮੈਂ ਵੀ ਠੀਕ ਆ, ਮੈਂ ਵੀ ਠੀਕ ਆ। ਹੁਣ ਸੂਟ ਸਿਲੀ ਜਾਂਦੀ ਆ, ਦਿਲ ਨਹੀਂ ਕਰਦਾ, ਪਰ ਸਿਉਣਾ ਤਾਂ ਪੈਣਾ ਹੀ ਆ। ਸਿਉਣਾ ਸਿਉਣਾ ਪੁੱਤ, ਨਹੀਂ ਉਰੇ ਚੱਕ ਨਹੀਂ, ਕੋਈ ਨਾ ਆਪਾਂ ਰਲ ਕੇ ਸਿਉਲਾਂਗੇ, ਮਸ਼ੀਨ ਹੈਗੀ ਆ ਆਪਣੇ ਕੋਲੇ। ਕਮੈਂਟ ਕਰਿਆ ਕਰੋ ਜੀ। ਤੇਰੇ ਭਰਾ ਦਾ ਦੇਖ ਲਾ, ਰੋਟੀ ਖਾਣ ਨੂੰ ਜੀ ਨੀ ਕਰਦਾ, ਤੇਰਾ ਸੂਟ ਸਿਉਣ ਨੂੰ ਜੀ ਨੀ ਕਰਦਾ, ਹਨਾ। ਉਹ ਪਿਆ ਠੰਡਾ ਗਾ ਸੁੱਖ ਇਹਦਾ ਜੱਗਾ ਤੈਨੂੰ ਬੈਠਾ ਕਾਵਲ ਬੈਠੀ ਸੁੱਖ। ਅੱਜ ਅਸੀਂ ਮੈਚਿੰਗ ਲਾਈਕ ਕਿਉਂ ਕਰਦੇ
ਹੈਲੋ, ਸਤਿ ਸ਼੍ਰੀ ਅਕਾਲ ਜੀ, ਹੋਰ ਕਿੱਦਾਂ, ਠੀਕ ਠਾਕ ਹੋ?
ਲਾਈਕ ਕਰ ਦਿਆ ਕਰੋ ਜੀ, ਲਾਈਕ ਤਾਂ ਬੰਦ ਆ ਹਨਾ। ਜੇ ਤੁਸੀਂ ਲਾਈਵ ਚ ਆਏ ਨਾ, ਲਾਈਕ ਤਾਂ ਗੁੱਠਾ ਜਿਹਾ ਤਾਂ ਜ਼ਰੂਰ ਦੱਬ ਦਿਆ ਕਰੋ।
ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।
ਠੀਕ ਹੈ ਜੀ, ਲਾਈਕ ਕਮੈਂਟ ਜ਼ਰੂਰੀ ਹੈ ਜੀ।
ਲਾਈਕ, ਕਮੈਂਟ, ਸਬਸਕ੍ਰਾਈਬ ਕਰਿਆ ਕਰੋ ਸਾਡੇ ਚੈਨਲ ਨੂੰ, Sukha Sehna ਚੈਨਲ। ਵੱਧ ਤੋਂ ਵੱਧ ਲਾਈਕ, ਕਮੈਂਟ ਆਪਣਾ ਚੈਨਲ ਚਲਾਇਆ ਜੇ ਤੇ।
ਸਪੋਰਟ ਦੀ ਲੋੜ ਹੈ ਜੀ, ਜੇ ਹਨਾ ਵੀ ਆਪਣਾ ਮੰਨ ਲਓ ਵੀ ਪੰਜ ਕੁ ਸੌ ਵੀ ਸਬਸਕ੍ਰਾਈਬਰ ਹੋ ਜੇ, ਆਪਾਂ ਇੱਥੇ ਵੱਡੀਆਂ ਵੀਡੀਓ ਪਾਉਣ ਲੱਗ ਜਾਂਗੇ। ਆਪਾਂ ਮਾੜੇ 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 ਮੋਟੇ ਬਲੌਗ ਬਲੂਗ ਜੇ ਪਾਉਂਦੇ ਹੁੰਦੇ ਆ ਤੇ ਤੇ ਜਾਂ ਲੈ ਲਓ ਸਪੋਰਟ ਦੀ ਲੋੜ ਆ, ਵੱਧ ਤੋਂ ਵੱਧ ਸਪੋਰਟ ਕਰੋ। ਸਿਆਣੇ ਕਹਿੰਦੇ ਹੁੰਦੇ ਆ, ਤੁਪਕੇ ਤੁਪਕੇ ਨਾਲ ਦਰਿਆ ਭਰ ਜਾਂਦਾ ਗਾ। ਇਹ ਤਾਂ ਗੱਲ ਚੀਜ਼ ਤੁਸੀਂ ਵੀ ਬਹੁਤ ਕੁਛ ਕਰ ਸਕਦੇ ਹੋ ਤੁਸੀਂ। ਠੀਕ ਹੈ ਜੀ। ਬਾਕੀ ਮਿਲਾਉਣੇ ਆ ਕਮਲ ਨੂੰ, ਇਹ ਸੁਣਾਉਂਦੇ ਆ ਗੱਲਬਾਤ। ਕਮਲ, ਬੁਖਾਰ ਕਿਵੇਂ ਆ? ਬੁਖਾਰ ਚੜ ਗਿਆ ਸੀ, ਇਹਦਾ ਪਤਾ ਲੈ ਲਓ।
ਬੁਖਾਰ ਬਸ ਠੀਕ ਹੈਗਾ, ਠੀਕ ਠੀਕ ਨਾ ਵਧੀਆ ਠੀਕ ਹੈ, ਨਾ ਵਧੀਆ ਠੀਕ ਹੈ, ਦੋਹੀ ਤਰ੍ਹਾਂ ਦੀ ਹੈ।
ਕਮੈਂਟ ਕਰ ਦਿਆ ਕਰੋ ਜੀ ਪਲੀਜ਼, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ।
ਘਰ ਦੀਆਂ ਵੱਟੀਆਂ ਹੋਈਆਂ ਗੁੜ ਦੀਆਂ ਸੇਵੀਆਂ ਯਾਦ ਆਉਂਦੀਆਂ ਨੇ ਅੱਜ ਲੱਗਦੇ,
ਕਹਿੰਦੀ ਗੜਾਣੇ ਵਾਲੀਆਂ ਸੇਮੀਆਂ ਖਾਣੀਆਂ, ਗੁੜ ਵਾਲੀਆਂ,
ਯਾਦ ਆ ਜਾਂਦੀਆਂ ਗੜਾਣੇ ਵਾਲੀਆਂ ਸੇਵੀਆਂ ਤਾਂ।
ਜੇ ਹੈਗੀਆਂ ਤਾਂ ਭੇਜ ਦਿਓ ਬਣਾ ਕੇ। ਅੱਜ ਗੁੱਗਾ ਨਾ ਸੇਮੀਆਂ ਬਣਨਗੀਆਂ, ਤਾਂ ਕਰਕੇ ਇਹਦਾ ਦਿਲ ਕਰਦਾ ਹੈਗਾ। ਗੁੱਗਾ ਜੀ ਅੱਜ।
ਸ਼ਾਮ ਨੂੰ ਆਪਾਂ ਬਣਾਵਾਂਗੇ ਜੀ ਗੁੜ ਵਾਲੀਆਂ ਗੜਾਣੇ ਵਾਲੀਆਂ ਸੇਵੀਆਂ, ਜਾ ਕੇ ਘਰੇ ਖਾਵਾਂਗੇ ਸ਼ਾਮ।
ਇੱਕ ਚੀਜ਼ ਦੇਖ ਲਈ ਮੈਂ, ਖਾ ਖਾ ਥੱਕਦੀ ਨੀ, ਲੋਕ ਥੱਕ ਜਾਂਦੇ ਨਾ ਖਾ ਕੇ, ਇਹ ਨੀ ਥੱਕਦੀ ਹੈਗੀ।
ਮੈਂ ਨਹੀਂ ਖਾਂਦੀ ਹੈਗੀ।
ਇਹਨੂੰ ਚੰਗਾ ਚੋਖਾ ਚਾਹੀਦਾ ਖਾਣ ਨੂੰ। ਕਿਤੇ ਕੜਾਹ ਬਣਾ ਲਿਆ, ਕਿਤੇ ਕਿਤੇ ਕਹੂਗੀ ਮੇਰੀ ਆਹ ਉਂਗਲ ਕੜਾਹ ਮੰਗਦੀ ਆ। ਆਏਂ ਕਰਦੀ ਆ।
ਤੁਸੀਂ ਯਕੀਨ ਨਹੀਂ ਮੰਨਣਾ, ਮੈਂ ਰਾਤ ਦੇ ਬਾਰਾਂ ਬਾਰਾਂ ਵਜੇ ਵੀ ਕੜਾਹ ਠੰਡਾ ਠੰਡਾ ਖਾ ਲੈਂਦੀ।
ਦੇਖ ਲਓ।
ਹੁਣ ਮੈਂ ਓਟਸ ਦਾ ਵੀ ਕੜਾਹ ਬਣਾਉਣ ਲੱਗੀ, ਉਹ ਓਟਸ ਓਟਸ
ਮੋਟੇ ਕਰਦਾ ਔਰ ਮਿੱਠਾ।
ਉਹ ਵੀ ਮੈਂ ਖਾਣ ਲੱਗ ਗਈ। ਸ਼ੱਕਰ ਪਾਉਂਦੀ ਮੈਂ ਕਿਹੜਾ ਗੁੜ ਪਾਉਂਦੀ ਆਇਆ ਚੀਨੀ ਪਾਉਣੀ।
ਹਮ।
ਚੀਨੀ ਤਾਂ ਮੈਂ ਘਰੇ ਪੜਨ ਵੀ ਨਹੀਂ ਦਿੰਦੀ, ਚਾਹੁੰਦੀ ਵੀ ਨਹੀਂ ਦਿੰਦੀ। ਹਰੇਕ ਚੀਜ਼ ਗੁੜ ਚ ਪਾਉਣੀ।
ਚਲੋ ਵਧੀਆ ਗੱਲ ਆ ਜੀ, ਸਿਹਤ ਦਾ ਧਿਆਨ ਰੱਖਣਾ ਚਾਹੀਦਾ।
ਦੁੱਧ ਵੀ ਗੁੜ ਪਾ ਕੇ ਪੀਂਦੀ ਆ।
ਤੁਸੀਂ ਵੀ ਜੀ ਚੀਨੀ ਬੰਦ ਕਰ ਦੋ ਹਨਾ, ਗੁੜ ਤੇ ਸ਼ੱਕਰ ਦੀ ਵਰਤੋਂ ਕਰੋ। ਤੇ ਖੰਡ ਤਾਂ ਇੱਕ ਰਕਮ ਦੀ ਜ਼ਹਿਰ ਹੈਗੀ ਘਰੇ।
ਮੈਨੂੰ ਅੱਜ ਕਿਸੇ ਨੇ ਕਿਹਾ ਦੋ ਹਫ਼ਤੇ ਮਿੱਠੇ ਕਹਿੰਦੀ ਝਾਕੀ ਨਾ ਕਹਿੰਦੇ, ਅੱਧੀਆਂ ਬਿਮਾਰੀਆਂ ਠੀਕ ਹੁੰਦੀਆਂ ਨੇ।
ਚਿੱਟਾ ਜ਼ਹਿਰ। ਹਮ।
ਪਰ ਮਿੱਠੇ ਬਿਨਾਂ ਸਰਦਾ ਨਹੀਂ, ਕੀ ਕਰਾਂ ਹੁਣ, ਜੀ ਬੜਾ ਕਰਦਾ।
ਉਹਨਾਂ ਨੇ ਕਿਹਾ ਹੋਊਗਾ ਹਨਾ, ਸੰਘੇੜੇ ਵਾਲਿਆਂ ਨੇ, ਸੰਘੇੜੇ ਵਾਲਿਆਂ ਨੇ,
ਉਸੇ
ਜਿਹਨਾਂ ਨਾਲ ਆਪਾਂ ਵਿਆਹ ਗਏ ਸੀ।
ਨਾ ਉਹਨਾਂ ਨੇ ਆ ਹੁਣ ਮੈਂ ਦੋ ਹਫ਼ਤੇ ਮਿੱਠਾ ਛੱਡ ਕੇ ਦੇਖਾਂਗੀ।
ਮੁਸ਼ਕਲ ਆ ਜੀ। ਮਿੱਠਾ ਕਹਿ ਦਿੰਦੀ ਆ, ਛੱਡ ਨੀ ਸਕਦੀ ਇਹ।
ਹਾਂ, ਇੱਕ ਤਾਂ ਮੇਰਾ ਚੂਰੀ ਖਾਣ ਨੂੰ ਬਹੁਤ ਲੱਗਦਾ ਕਦੇ ਕਦੇ, ਕਦੇ ਗੜਾਣੇ ਵਾਲੇ ਸੇਵੀਆਂ, ਕਦੇ ਗੁੜ ਵਾਲਾ ਪ੍ਰਸ਼ਾਦ।
ਕਈ ਵਾਰੀ ਗਡਾਣੇ ਵਾਲੀਆਂ ਸੇਵੀਆਂ, ਗੁੜ ਵਾਲੀ ਚੂਰੀ, ਗੁੜ ਵਾਲਾ ਪ੍ਰਸ਼ਾਦ, ਫਿਰ ਭੁੱਖਾ ਗੁੜ ਰੋਟੀ ਨਾਲ।
ਹਾਏ, ਅੱਜ ਮੈਂ ਚੱਲ ਨੂੰ ਕਿਹਾ ਮੈਨੂੰ ਸਪਰਿੰਗ ਰੋਲ ਖਵਾ।
ਹਜੇ ਕਹਿੰਦੀ ਮੈਂ ਪਤਲੀ ਹੋਣਾ, ਦੇਖ ਲੈ ਜੀਭ ਇਹਦੀ ਆਏ ਮੂਤਦੀ ਆ। ਬਸ।
ਸਪਰਿੰਗ ਰੋਲ ਖਾਣ ਨੂੰ ਜੀ ਕਰਦਾ ਤੇ ਮੇਰਾ। ਪਹਿਲਾਂ ਭਾਈ ਮੇਰੇ ਘਰ ਵਾਲਾ ਮੈਨੂੰ ਹਰ ਹਰ ਦੂਜੇ ਦੂਜੇ ਹਫ਼ਤੇ ਦੋ ਹਫ਼ਤੇ ਸਪਰਿੰਗ ਰੋਲ ਖਵਾਉਂਦਾ।
ਪੋਹਾ ਖਾ ਲਾ। ਪੋਹਾ ਖਾ ਲਾ।
ਤੇ ਉਹ ਬਰਨਾਲੇ ਲੈ ਕੇ ਜਾਵਾਂਗੇ, ਮੈਨੂੰ ਸਪਰਿੰਗ ਰੋਲ ਖਵਾ ਦੇ।
ਹੂੰ।
ਵੈਸੇ ਮੇਰੇ ਘਰ ਵਾਲਾ ਮੈਨੂੰ ਪਿਆਰ ਬਹੁਤ ਕਰਦਾ, ਪਰ ਮਾਮਾ ਪਿੱਛੇ ਹੋਣਾ ਪੈਂਦਾ ਸਾਡਾ ਉਹਨਾਂ ਦਾ।
ਇਹੋ ਜਿਹੀ ਗੱਲ ਨੀ ਹੁੰਦੀ।
ਵਿਛੋੜਾ ਕਿਹਨੂੰ ਕਹਿੰਦੇ?
ਚਲੋ ਕੋਈ ਨਾ ਜੀ, ਇਹ ਤਾਂ ਮਾਰੀ ਜਾਂਦੀ ਕੰਮ ਕੰਮ ਧੰਦੇ ਤਾਂ ਬੰਦੇ ਨੇ ਕਰਨੇ ਹੀ ਹੁੰਦੇ ਆ ਹਨਾ। ਕੰਮ ਵੀ ਜ਼ਰੂਰੀ ਆ। ਜੇ ਆਪਾਂ ਕੰਮ ਨਾ ਕਰਾਂਗੇ ਤਾਂ ਖਾਵਾਂਗੇ ਵੀ ਕੀ? ਹੈਂ, ਘਰੇ ਕੰਧਾਂ ਨੂੰ ਤਾਂ ਪੈਸੇ ਨੀ ਲੱਗਦੇ ਹੈਗੇ।
ਸੋਹਣਾ
ਸੋਹਣਾ ਤਾਂ ਫਿਰ ਝੱਲਣਾ ਹੀ ਪੈਂਦਾ ਹੈਗਾ। ਬਾਹਰ ਗਿਆ ਹੋਇਆ ਹੈਗਾ ਜੀ।
ਮੈਂ ਆਪਣੇ ਘਰ ਵਾਲੇ ਨੂੰ ਬੜਾ ਪਿਆਰ ਕਰਦੀ ਹਾਂ, ਬੜਾ। ਕੋਈ ਕਰਦਾ ਨਹੀਂ ਇੰਨਾ ਜਿੰਨਾ ਮੈਂ ਆਪਦੇ ਘਰ ਵਾਲੇ ਨੂੰ ਪਿਆਰ ਕਰਦੀ
ਅੱਛਾ ਜੀ।
ਹਾਂ। ਸੱਚੀ ਗੱਲ।
ਸਾਡੇ ਘਰ ਵਾਲੇ ਤਾਂ ਐਵੇਂ ਤੁਰੇ ਫਿਰਦੇ ਆ ਲੱਗਦਾ।
ਨਾ, ਮੇਰੇ ਘਰ ਵਾਲਾ ਤਾਂ ਇੰਨਾ ਚੰਗਾ ਬੰਦਾ ਹੈ, ਇੰਨਾ ਨਾਈਸ ਬੰਦਾ, ਤੁਸੀਂ ਸੋਚ ਨਹੀਂ ਸਕਦੇ ਹੈਗੇ।
ਇਹਦੀ ਕਾਪੀ ਕਰ।
ਚਾਹੇ ਮੈਂ ਬੈਠੀ ਬੈਠੀ ਲੱਖ ਰੁਪਇਆ ਖਰਚ ਕਰਦਾ, ਬੰਦੇ ਨੇ ਮੇਰੇ ਨੇ ਕਦੇ ਨਹੀਂ ਮੈਨੂੰ ਕਿਹਾ ਕਿ ਤੂੰ ਲੱਖ ਰੁਪਇਆ ਕਿੱਥੇ ਖਰਚ ਕਰਤਾ, ਕੀ ਖਾ ਗਈ, ਕੀ ਲਿਆਂਦਾ। ਮੈਂ ਕਹਿੰਦੀ ਇੰਨਾ
ਇਹਨੂੰ ਐ ਪੁੱਛਿਓ ਵੀ ਤੂੰ ਸਿਉਣੇ ਦੇ ਬਿਸਕੁਟ ਖਾਂਦੀ ਆ।
ਹਾਏ ਹਾਏ,
ਕਮੈਂਟ ਕਰਕੇ ਜ਼ਰੂਰ ਪੁੱਛਿਓ, ਠੀਕ ਆ। ਇਹ ਕਹਿੰਦੀ ਮੈਂ ਬੈਠੀ ਬੈਠੀ ਲੱਖ ਰੁਪਈਆ ਖਾ ਜਾਂਦੀ ਆ।
ਬੰਦੇ ਨੇ ਕਦੇ ਨਹੀਂ ਕਿਹਾ।
ਤੇ ਕਮੈਂਟ ਜ਼ਰੂਰ ਕਰਿਓ ਪਲੀਜ਼, ਤੁਹਾਨੂੰ ਸਹੁੰ ਲੱਗੇ ਹਨਾ।
ਇੰਨਾ ਚੰਗਾ ਬੰਦਾ ਦੁਨੀਆ ਤੇ ਨਾ ਤਾਂ ਪੈਦਾ ਹੋਣਾ।
ਨਾ ਉਹ ਦੁਨੀਆ ਤੇ ਕਦੇ ਮੈਂ ਦੇਖਿਆ।
ਸੋਨੂੰ ਸਹੁੰ ਲੱਗੇ ਜਿਹੜੇ ਗੁਰੂ ਪੀਰ ਨੂੰ ਮੰਨਦੇ ਹੋ ਤੁਸੀਂ, ਕਮਲ ਨੂੰ ਜ਼ਰੂਰ ਕਮੈਂਟ ਦੇ ਵਿੱਚ ਪੁੱਛਣਾ ਵੀ ਲੱਖ ਰੁਪਈਏ ਦਾ ਤੂੰ ਕੀ ਖਾਂਦੀ ਆ ਦਿਨ ਵਿੱਚ।
ਮੈਂ ਤਾਂ ਪੁੱਛਿਆ ਕਿੱਥੇ
ਫਿਰ ਇਹ ਤੋਂ ਜਵਾਬ ਲੈਣਾ ਗਾ ਆਪਾਂ ਇਹ, ਠੀਕ ਆ ਜੀ।
ਖਰਚ ਕਰਦਾ,
ਹਾਂ, ਸੁਣਨੀ ਆਪਾਂ ਇਹਦੀ। ਹੁਣ ਇਹਨੇ ਕਹਿ ਤਾਂ ਦਿੱਤਾ ਵੀ ਮੈਂ ਬੈਠੀ ਬੈਠੀ ਲੱਖ ਰੁਪਈਆ ਖਾ ਜਾਂਦੀ ਆ, ਕਿਹਾ ਇਹਨੇ। ਇਹਨੇ ਐਂ ਵੀ ਨੀ ਕਿਹਾ ਨਾ, ਇਹਨੇ ਐਂ ਵੀ ਨੀ ਕਿਹਾ ਵੀ ਮੈਂ ਖਰਚ ਦਿੰਨੀ ਆ, ਕਹਿੰਦੀ ਮੈਂ ਖਾ ਜਾਂਦੀ ਆ।
ਚੱਲ ਖਰਚ ਕਰ ਦਨੀ, ਖਾ ਜਾਂਦੀ, ਕੋਈ ਗੱਲ ਨਹੀਂ। ਚੱਲ ਖਰਚ ਜਾ ਖਾ ਜਾ, ਕੋਈ ਗੱਲ ਨਹੀਂ।
ਤੇ ਆਪਾਂ ਇਹਨੂੰ ਪੁੱਛਾਂਗੇ ਵੀ ਕੀ ਖਾਂਦੀ ਆ ਤੂੰ, ਕੀ ਨਾ ਖਾਂਦੀ ਆ।
ਬੰਦੇ ਨੇ ਮੇਰੇ ਨੇ ਨਹੀਂ ਕਿਹਾ ਕਦੇ
ਕਮੈਂਟਾਂ 'ਚ ਪੁੱਛਣਾ ਤੁਸੀਂ ਲਾਜ਼ਮੀ, ਠੀਕ ਆ।
ਨਾ ਮੇਰੇ ਬੰਦੇ ਨੇ ਮੈਨੂੰ ਕਦੇ ਗਾਲ ਕੱਢੀ, ਨਾ ਕਦੇ ਥੱਪੜ ਨਾ ਕਦੇ ਥੱਪੜ ਮਾਰਿਆ। ਇਹੀ ਜਿਹਾ ਬੰਦਾ ਤਾਂ ਮੈਂ ਦੁਨੀਆ ਤੇ ਦੇਖਣਾ ਹੀ ਨਹੀਂ ਜਿਹੀ ਜਿਹਾ ਬੰਦਾ ਮੇਰਾ ਦੁਨੀਆ ਤੇ।
ਚੱਲ ਵਧੀਆ ਗੱਲ ਆ ਜੀ, ਮੈਂ ਕਹਿੰਦੀ ਆ ਕੁੱਲ ਨੂੰ ਪਰਮਾਤਮਾ ਇਹੋ ਜਿਹਾ ਬੰਦਾ ਦੇਵੇ ਜਿਹੋ ਜਿਹਾ ਇਹਨੂੰ ਦਿੱਤਾ ਗਾ। ਚਲੋ ਵਧੀਆ ਗੱਲ ਆ ਜੀ, ਹਨਾ। ਤੇ ਵਧੀਆ ਬਣਦੀ ਹੁੰਦੀ ਆ ਤੀਵੀਂ ਆਦਮੀ ਦੀ ਤਾਂ ਵਧੀਆ ਜ਼ਿੰਦਗੀ ਲੰਘ ਜਾਂਦੀ ਆ, ਨਹੀਂ ਤਾਂ ਜੀ ਫਿਰ ਬਸ ਤੁਹਾਨੂੰ ਪਤਾ ਹੀ ਹੈ ਜਿਹੜਾ ਕੁਛ ਹੁੰਦਾ ਗਾ ਲੋਕਾਂ ਦੇ, ਹਨਾ। ਲੜਾਈਆਂ ਪੜਾਈਆਂ ਕਰਕੇ ਲੰਘਾਉਣੀ ਤਾਂ ਉਹ ਵੀ ਪੈਂਦੀ ਆ, ਲੰਘਦੀ ਤਾਂ ਉਹ ਵੀ ਆ। ਤੇ ਪਰ ਜਿੱਥੇ ਪਿਆਰ ਹੁੰਦਾ ਉਹ ਥੋੜੀ ਜਿਹੀ ਸੌਖੀ ਲੰਘ ਜਾਂਦੀ ਹੈ। ਚਲੋ ਵਧੀਆ ਗੱਲ ਹੈ ਜੀ। ਆਪਾਂ ਕੁਛ ਨੀ ਕਹਿ ਸਕਦੇ ਜੀ ਆਪਦੀ ਜ਼ਿੰਦਗੀ ਬਾਰੇ, ਹਨਾ। ਰਿਸੀ ਮਿਸੀ ਜੀ ਆ, ਇਹ ਵੀ ਨੀ ਹੈਗਾ ਵੀ ਮੈਂ ਬਾਹਰ ਵੀ ਘਰ ਵਾਲੇ ਤੋਂ ਤੰਗ ਵਧੀਆ ਨਹੀਂ ਹੈ, ਬਸ ਐਸਾ ਠੀਕ ਆ। ਨਾ ਮਾੜਾ ਕਹਿ ਸਕਦੇ ਆਪਾਂ, ਨਾ ਚੰਗਾ ਕਹਿ ਸਕਦੇ ਹਾਂ। ਵੀ ਬਾਹਲਾ ਚੰਗੇ ਦਾ ਦਰਜਾ ਵੀ ਨਹੀਂ ਦੇ ਸਕਦੇ ਵੀ ਬਾਹਲਾ ਹੀ ਚੰਗਾ ਗਾ ਜੀ। ਵਧੀਆ ਜੀ।
ਫਿਰ ਬੰਦਾ ਵਿਗੜ ਜਾਂਦਾ ਹੈ, ਜੇ ਬੰਦੇ ਦੀ ਸਿਫਤ ਕਰਦੇ।
ਅੱਛਾ, ਆਹ ਹੁਣ ਦੇਖ ਲਓ ਜੀ, ਚੱਕਵਾਂ ਚੁੱਲ੍ਹਾ।
ਪਰ ਮੇਰਾ ਬੰਦਾ ਨਹੀਂ ਵਿਗੜਦਾ ਹੈਗਾ, ਮੈਂ ਜਿੰਨੀ ਮਰਜ਼ੀ ਸਿਫਤ ਕਰੀਏ ਉਹ ਹੀ ਹੈ ਵਿਚਾਰਾ।
ਚੰਗਾ, ਚੱਲ ਵਧੀਆ ਗੱਲ ਆ ਜੀ, ਚੰਗਾ ਹੀ ਹੋਣਾ ਚਾਹੀਦਾ ਗਾ। ਠੀਕ ਆ ਜੀ। ਇੱਥੋਂ ਕੀ ਲੈ ਜਾਣਾ, ਹੱਸਣ ਨਾਲੇ ਪ੍ਰੀਤ ਆ, ਹਨਾ। ਕਿਸੇ ਨਾਲ ਨਾ ਵੈਰ ਨਾ ਵਿਰੋਧ, ਵਧੀਆ ਜ਼ਿੰਦਗੀ ਜਿਉ ਆਪਦੀ। ਕੀ ਪਤਾ ਕਿਹੜੇ ਵੇਲੇ ਪਰਮਾਤਮਾ ਕੰਨੀ ਚਿੱਠੀ ਆ ਜਾਣੀ ਹੈਗੀ।
ਬੰਦ ਕਰਨੀ ਭੈਣੇ, ਮੈਂ ਤਾਂ ਦੁਬਾਰੇ ਵੀ ਭੁੱਖ ਗਈ।
ਇਹ ਤਾਂ ਭੁੱਖੀ ਮਰਦੀ ਦੀ ਮਰਦੀ।
ਹਾਏ, ਮੈਂ ਤਾਂ ਸੱਚੀ ਗੱਲ ਦੁਬਾਰਾ ਵੀ ਭੁੱਖ ਲੱਗ ਗਈ।
ਹੋਰ ਸੁਣਾਓ ਜੀ, ਕਮੈਂਟ 'ਚ ਦੱਸ ਦਿਓ ਕੀ ਕਰਦੇ ਹੋ ਤੁਸੀਂ।
ਜੇ ਤੈਨੂੰ ਸੁਨੇਹਾ
ਪਤਾ ਲੱਗ ਜੂ ਕੌਣ ਬੈਠਾ ਬਾਈ, ਕਮੈਂਟ ਤਾਂ ਕਰ ਦੋ।
ਤੇਰੀ ਚੇਤੇ ਆਉਂਦੀਆਂ ਨੇ ਗੱਲਾਂ, ਜੇ ਤੈਨੂੰ ਸੁਨੇਹਾ,
ਆਏ ਤਾਂ ਸਾਨੂੰ ਪਤਾ ਵੀ ਨਹੀਂ ਲੱਗਦਾ ਵੀ ਬੈਠਾ ਕੌਣ ਦੇਖ ਰਿਹਾ ਸਾਨੂੰ। ਜੇ ਕਮੈਂਟ ਆਊਗਾ ਫੇਰ ਪਤਾ ਲੱਗੂਗਾ।
ਚੇਤੇ ਆਉਂਦੀਆਂ ਨੇ ਗੱਲਾਂ, ਇਸ ਵਿੱਚ ਗੱਲਾਂ ਤੇਰੇ
ਡਾਕ ਚ ਚਿੱਠੀ ਪਾ ਕੇ ਹੋਰ ਸੁਨੇਹਾ ਕਿੱਥੇ ਘੱਲਣਾ ਗਾ। ਕਹਿੰਦੀ ਚੇਤੇ ਆਉਂਦੀਆਂ ਨੇ ਗੱਲਾਂ ਵੇ ਸੁਨੇਹਾ ਕਿੱਥੇ ਘੱਲਾਂ। ਹੂੰ। ਹੁਣ ਤਾਂ ਫੋਨ ਬਣੇ ਵੇ ਆ, ਫੋਨ ਲਾ ਲਾ ਬਸ। ਤੇਰੇ ਹੌਲ ਉੱਠਦਾ ਹੋਊਗਾ ਲੜਾਈ ਦਾ। ਇੱਕ ਚੀਜ਼ ਆ, ਜਿੱਥੇ ਅਗਲਾ ਕਹਿੰਦਾ ਹੋਵੇ ਬਾਹਲਾ ਪਿਆਰ ਹੁੰਦਾ, ਉੱਥੇ ਲੜਾਈ ਵੀ ਬਾਹਲੀ ਜ਼ਿਆਦਾ ਹੁੰਦੀ ਹੁੰਦੀ ਆ। ਠੀਕ ਆ। ਮੇਰਾ ਸੂਟ ਸੋਹਣਾ ਗਾ ਜੀ, ਮੈਂ ਨਵਾਂ ਪਾਇਆ ਅੱਜ, ਨਵਾਂ ਸਮਾਇਆ ਸੂਟ ਮੈਂ ਨਾ। ਮੈਨੂੰ ਰੱਖੜੀ ਤੇ ਦਿੱਤਾ ਸੀ ਸੂਟ ਇਹ ਮਾਸੀ ਦੀ ਨੂੰਹ ਨੇ, ਮਾਸੀ ਦੇ ਮੁੰਡੇ ਰੱਖੜੀ ਬੰਨਣ ਗਈ ਸੀ, ਉਹਨਾਂ ਨੇ ਦਿੱਤਾ ਸੀ ਜੀ, ਆਪਾਂ ਸਮਾ ਲਿਆ ਵੀ ਕਾਹਨੂੰ ਆਪਾਂ ਨੂੰ ਪਿਆਰ ਨਾਲ ਦਿੱਤਾ ਹਨਾ।
ਅੱਜ ਤਾਂ ਆਹੀ ਆਹੀ ਅਹੀ ਜੀ ਵੀਡੀਓ ਪਾਉਣੀ ਤੇ ਦੇਖ ਲਈ
ਕੀ ਹੋ ਗਿਆ?
ਆ ਦਾਲ ਬੋਲਣ ਹਾਂ, ਕੁਛ ਵੀ ਨਹੀਂ ਹੁੰਦਾ।
ਕੁਛ ਨੀ ਹੁੰਦਾ, ਤੇਰੇ ਫੋਨ ਤੇ ਲੱਗਦੀ ਆ ਇਹ।
ਮੇਰੇ ਫੋਨ ਤੇ ਕੋਈ ਗੱਲ ਨਹੀਂ ਹੈਗੀ, ਹਰੇਕ ਦੇ ਫੋਨ ਤੇ ਦੇਖ। ਇੰਨਾ ਨਹੀਂ ਠੀਕ ਦਾ ਫੋਨ।
ਹਾਂ। ਹੋਰ ਸੁਣਾਓ ਜੀ, ਠੀਕ ਠਾਕ ਹੋ? ਵਧੀਆ। ਮੈਂ ਫਿਲਟਰ ਤੋਂ ਬਿਨਾਂ ਬਣਾਇਆ ਕਰੂੰ, ਆ ਦੇਖ ਫਿਲਟਰ ਤੇ ਵੀ ਬਿਨਾਂ ਤੋਂ ਵੀ ਸੋਹਣੀ ਆ ਜੀ। ਬਿਨਾਂ ਫਿਲਟਰ ਤੋਂ ਵੀਡੀਓ ਬਣਾਇਆ ਕਰੂੰ ਹੁਣ ਮੈਂ। ਆ ਜਾਓ ਭਾਈ, ਜੁੜ ਜਾਓ। ਹੋਰ ਸੁਣਾਓ ਗੱਲਬਾਤ, ਠੀਕ ਠਾਕ ਆ? ਵਧੀਆ। ਜੇ ਕੋਈ ਕਮੀ ਹੁੰਦੀ ਹੈ ਨਾ, ਕਮੈਂਟ ਕਰਕੇ ਦੱਸ ਦਿਆ ਕਰੋ ਵੀ ਭਾਈ ਆਹ ਕਮੀ ਆ ਤੁਹਾਡੇ ਚੈਨਲ ਤੇ ਹਨਾ, ਜਾਂ ਕੋਈ ਵੀਡੀਓ 'ਚ ਕਮੀ ਹੁੰਦੀ ਆ। ਜੇ ਤੁਸੀਂ ਦੱਸੋਗੇ ਤਾਂ ਸਾਨੂੰ ਪਤਾ ਲੱਗੂ ਪਲੀਜ਼, ਐਂ ਤਾਂ ਸਾਨੂੰ ਪਤਾ ਨਹੀਂ ਲੱਗਣਾ ਨਾ। ਅਸੀਂ ਆਪਦੇ ਬੰਨਿਓ ਤਾਂ ਬਹੁਤ ਸੋਹਣੀਆਂ ਬਣਾਉਂਦੇ ਹਾਂ ਵੀਡੀਓ, ਫਿਰ ਵੀ ਜੇ ਕੋਈ ਕਮੀ ਰਹਿੰਦੀ ਹੈ ਜ਼ਰੂਰ ਦੱਸਿਆ ਕਰੋ। Sukha Sehna ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਇਹ ਤੇ ਬਲੌਗ ਹੁੰਦੇ ਆ ਜੀ ਆਪਣੇ ਹਨਾ, ਜਿਹੜਾ ਹੈਗਾ ਆਪਣਾ ਚਰਨੋ ਬੇਬੇ ਚੈਨਲ, ਉਹ ਤੇ ਬਹੁਤ ਸੋਹਣੀਆਂ ਘਰੇਲੂ ਸਟੋਰੀਆਂ ਨੇ, ਪਰਿਵਾਰਕ ਸਟੋਰੀਆਂ ਨੇ, ਪਰਿਵਾਰ 'ਚ ਬਹਿ ਕੇ ਦੇਖ ਸਕਦੇ ਹੋ। ਬਹੁਤ ਵਧੀਆ ਕੰਮ ਹੁੰਦਾ ਗਾ ਜੀ ਹਨਾ। ਜੇ ਕੋਈ ਕਮੀ ਲੱਗਦੀ ਹੁੰਦੀ ਹੈ ਤਾਂ ਤੁਸੀਂ ਦੱਸਿਆ ਕਰੋ। ਚਰਨੋ ਬੇਬੇ ਚੈਨਲ ਤੇ ਵੀ ਜਾ ਕੇ ਜ਼ਰੂਰ ਦੇਖਿਓ ਜੀ। ਇਹ ਚੈਨਲ ਆਪਣਾ ਨਵਾਂ ਬਣਾਇਆ ਜੀ Sukha Sehna. ਬਸ ਬਹੁਤ ਜਲਦ ਆਪਾਂ ਇਹ ਚੈਨਲ ਦਾ ਨਾਮ ਚੇਂਜ ਕਰਾਂਗੇ ਜੀ ਹਨਾ। ਥੋੜਾ ਜਿਹਾ ਨਾਮ ਅਜੀਬ ਜਿਹਾ ਲੱਗਦਾ ਗਾ, ਚੇਂਜ ਕਰਾਂਗੇ ਕਿਉਂਕਿ ਨਾ ਕੋਈ ਹੋਰ ਨਾਮ।
ਇੱਕ ਸੌ ਨੜਿਨਵੇਂ ਰੁਪਏ ਤੇ ਨਾ ਡੱਬੇ ਚਲੋ।
ਚਾਰ ਸੌ ਨੜਿਨਵੇਂ ਦੇ ਆ।
ਚਾਰ ਸੌ ਐਸਾ ਇੱਕ ਸੌ ਨੜਿਨਵੇਂ ਵਾਲੇ ਕਾਕਾ ਤੇਰਾ।
ਤੈਂ ਮੈਨੂੰ ਪਾਏ ਤਾਂ ਹੈਗੇ ਆ ਪਹਿਲਾਂ।
ਦੋ ਜਾਣੇ ਬੈਠੋ ਜੀ, ਪਤਾ ਲੱਗੂ ਕੌਣ ਬੈਠਾ। ਉਹ ਕਮੈਂਟ ਤਾਂ ਕਰੋ ਪਲੀਜ਼, ਲਾਈਕ ਕਰ ਦਿਆ ਕਰੋ ਹਨਾ, ਅੰਗੂਠਾ ਜਿਹਾ ਦੱਬ ਦਿਆ ਕਰੋ, ਕੀ ਫਰਕ ਪੈਂਦਾ ਤੁਹਾਨੂੰ ਜੇ ਸਾਨੂੰ ਇੱਕ ਲਾਇਕ ਦੇ ਦੋਗੇ, ਭਲਾ ਕੀ ਜਾਂਦਾ ਤੁਹਾਡਾ। ਉਹ ਸਾਡੇ ਕੰਮ 'ਚ ਹੀ ਬੈਠੇ ਆ ਜੀ। ਅੱਜ ਮੌਸਮ ਫੇਰ ਠੀਕ ਆ, ਕਈ ਦਿਨ ਤਾਂ ਗਰਮੀ ਬਹੁਤ ਰਹੀ ਹੈ ਭਰਾਵੋ, ਬਹੁਤ ਜ਼ਿਆਦਾ। ਹੋਰ ਸੁਣਾਓ, ਵਧੀਆ ਤੁਸੀਂ ਠੀਕ ਠਾਕ ਹੋ? ਕਿਹਦੇ ਕਿਹਦੇ ਪਿੰਡ ਮੀਂਹ ਪਿਆ ਗਾ ਬਈ, ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ। ਸਾਡੇ ਕੋਲ ਤਾਂ ਕੱਲ੍ਹ ਸੀਗਾ ਮੀਂਹ ਬਹੁਤ ਜ਼ਿਆਦਾ, ਅੱਜ ਤਾਂ ਫੇਰ ਠੀਕ ਆ, ਕੱਲ੍ਹ ਬਹੁਤ ਮੀਂਹ ਪਿਆ ਸਾਡੇ। Thank you ਜੀ ਤੁਹਾਡਾ ਸਾਡੀ live 'ਚ ਆਉਣ ਲਈ। ਦੋ ਵਾਰੀ ਟੱਚ ਕਰੋ ਸਕਰੀਨ ਨੂੰ ਪਲੀਜ਼। ਸਪੋਰਟ ਕਰਿਆ ਕਰੋ ਜੀ, ਸਪੋਰਟ ਦੀ ਬਹੁਤ ਲੋੜ ਆ। ਹਾਂ, ਸਪੋਰਟ ਪਲੀਜ਼ ਸਪੋਰਟ। ਸਵਾਗਤ ਹੈ ਜੀ ਸਿੰਪਲ ਸਵਾਗਤ ਹੈ ਜੀ ਤੁਹਾਡਾ ਸਾਡੀ live 'ਚ। ਪਲੀਜ਼ ਲਾਈਕ ਕਰ ਦਿਓ ਜੀ, ਲਾਈਕ ਅੰਗੂਠਾ ਜਿਹਾ ਦਬਾ ਦਿਓ। ਹਾਂਜੀ, ਦੋ ਵਾਰੀ ਸਕਰੀਨ ਟੱਚ ਕਰੋ ਪਲੀਜ਼, ਦੋ ਵਾਰੀ ਟੱਚ ਕਰਦਿਆ ਕਰੋ ਜੀ ਸਕਰੀਨ। ਚਲੋ ਤੁਹਾਡਾ ਕੁਛ ਜਾਂਦਾ ਨਹੀਂ ਹਨਾ, ਸਾਡਾ ਮਾੜਾ ਮੋਟਾ ਵਿਚਾਰੇ ਦਾ ਚੈਨਲ ਗਰੋਥ ਕਰ ਜੂਗਾ। ਤੇ ਸਬਸਕ੍ਰਾਈਬ ਕਰੋ ਜੀ Sukha Sehna ਚੈਨਲ, ਸੁੱਖਾ ਸਹਿਣਾ, ਸਾਰੇ ਜਣੇ ਸਬਸਕ੍ਰਾਈਬ ਕਰ ਲਓ ਜੀ। ਚਰਨੋਂ ਬੇਬੇ ਚੈਨਲ, ਇਹਨੂੰ ਵੀ ਸਬਸਕ੍ਰਾਈਬ ਕਰ ਲਓ। ਉਹਨਾਂ ਦਾ ਚੈਨਲ ਹੈ ਜੀ ਕਮਲ ਬਰਨਾਲਾ, ਸਬਸਕ੍ਰਾਈਬ ਕਰ ਲਿਓ ਜੀ ਉਹਨੂੰ। ਰੁੱਸ ਗਈ ਜੀ, ਕਹਿੰਦੀ ਮੈਂ ਸਪਰਿੰਗ ਰੋਲ ਖਾਣੇ ਆ ਜੀ। ਜਵਾਕ ਦੇਖੋ ਲੈ, ਇਹ ਰੋਊਗੀ ਜੀ ਹੁਣ, ਰੋਊਗੀ ਜੀ ਹੁਣ ਇਹ। ਪਾਣੀ ਮੈਨੂੰ ਵੀ ਲਿਆ ਦੀ, ਮੇਰਾ ਗਲਾ ਸੁੱਕ ਗਿਆ। ਦਿਲ ਹੋਣਾ ਚਾਹੀਦਾ ਜਵਾਨ ਰੱਜ ਕੇ ਰੱਖਿਓ। ਪਾਣੀ ਨਾਲ ਦੇ ਵੈਰੀ ਨਾਲ ਦੇ ਦੁੱਖ ਸੁੱਖ ਆਪਾਂ ਕਰੀਏ ਨੀ ਨੀ ਹਾਣੀਏ ਮੇਰੇ ਵਰਗੇ।
ਨਾ ਵੇ ਪੂਰਨਾ ਵੇ ਵੇ ਪੂਰਨਾ ਮੋੜ ਕਰਦੀਏ ਮੇਰੇ ਕਿਤੇ ਡੋਰੀਏ, ਨੈਣਾਂ ਵਾਲੇ ਕਿਤੇ ਮੇਰੇ ਕਿਤੇ ਡੋਰੀਏ। ਟੱਚ ਕਰ ਦਿਓ ਜੀ, ਕਮੈਂਟ ਕਰ ਦਿਓ ਪਲੀਜ਼। ਬੈਠੇ ਹੋ ਤੁਸੀਂ, ਕੌਣ ਬੈਠੇ ਹੋ? ਪਲੀਜ਼ ਕਮੈਂਟ ਕਰੋ ਜੀ, ਪੰਜਾਬੀ ਚ ਕਮੈਂਟ ਕਰਿਓ ਜੀ। ਠੀਕ ਹੈ ਜੀ। ਲਾਈਕ ਕਰ ਦਿਆ ਕਰੋ ਜੀ, ਚੱਲਦੀ ਚੱਲਦੀ live ਸ਼ੇਅਰ ਕਰ ਦਿਆ ਕਰੋ, ਨਾ ਵਾਲਾ ਸੌ ਕੁ ਬੰਦਾ ਤਾਂ ਜੋੜ ਦਿਆ ਕਰੋ। ਜੇ ਤੁਸੀਂ ਪੰਜ ਪੰਜ ਜਾਣਿਆਂ ਨੂੰ ਵੀ ਸ਼ੇਅਰ ਕਰੋ, ਫੇਰ ਵੀ ਦੇਖ ਲਓ ਕਿੰਨੇ ਜੁੜ ਜਾਣਗੇ। ਪਲੀਜ਼ ਹੈਲਪ ਮੀ, ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ ਜੀ। ਹਾਂਜੀ। ਪਲੀਜ਼ ਸਬਸਕ੍ਰਾਈਬ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਚਲੋ ਠੀਕ ਆ ਜੀ, ਹਨਾ ਆਪਾਂ ਹੁਣ ਜਾਣਾ ਗਾ ਜੀ, ਹਨਾ ਬਰਨਾਲੇ ਨੂੰ ਦਵਾਈ ਲੈਣ ਜਾਣਾ ਗਾ। ਲੱਸੀ ਪੀ ਲਓ ਜੀ, ਲੱਸੀ ਸਾਰੇ ਜਾਣੇ। ਕਰਦੀ ਕਰ ਚੱਲਦੀ ਚੱਲਦੀ live ਸ਼ੇਅਰ ਕਰ ਦਿਆ ਕਰੋ ਪਲੀਜ਼। ਸਪੋਰਟ ਕਰਿਆ ਕਰੋ ਜੀ, ਸਪੋਰਟ, ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ ਜੀ। ਹਾਂਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, Sukha Sehna, Sukha Sehna, ਸਾਰੇ ਜਾਣੇ ਸਬਸਕ੍ਰਾਈਬ ਕਰ ਲਿਓ ਪਲੀਜ਼। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਠੀਕ ਆ ਜੀ, ਓਕੇ ਬਾਏ, ਹੈ ਨਾ ਆਪਾਂ ਫੇਰ ਹੋਵਾਂਗੇ live. ਹੁਣ ਆਪਾਂ ਜਾਂਦੇ ਹਾਂ ਬਰਨਾਲੇ, ਜਾ ਕੇ ਆਉਣਾ ਮਾੜਾ ਜਿਹਾ। ਠੀਕ ਆ ਜੀ, ਧੰਨਵਾਦ।
ਉਹਨਾਂ ਨੇ ਤਿੰਨ ਜਾਣਿਆਂ ਨੇ ਲਾਈਕ ਕਰਿਆ ਗਾ। ਅਮਨ ਨੇ, ਸੁੱਖ ਨੇ, ਆਹ ਇੱਕ ਕਾਰ ਵਾਲਾ ਕੌਣ ਹੈ?